ਇੱਕ ਸਾਧੂ ਦਾ ਮੌਨ ਤੇ ਇੱਕ ਸੰਸਾਰੀ ਮਨੁੱਖ ਦਾ ਮੌਨ, ਇਹਦੇ ਵਿੱਚ ਬਹੁਤ ਭਾਰੀ ਫਰਕ ਆ, ਬਹੁਤ ਵੱਡਾ ਫਰਕ ਆ। ਜਿਹੜਾ ਸਾਧੂ ਦਾ ਮੌਨ ਆ, ਸਾਧੂ ਦਾ ਮੌਨ ਅੰਦਰ ਤੇ ਆਉਂਦਾ। ਸਾਧੂ ਨੂੰ ਪਤਾ ਹੁੰਦਾ ਵੀ ਜਿਹੜੀਆਂ ਮੈਂ ਗੱਲਾਂ ਜਿਹੜੀਆਂ ਬੇਅਰਥ ਨੇ, ਬੇਅਰਥ ਗੱਲਾਂ ਉਹ ਬੋਲਦਾ ਹੀ ਨਹੀਂ। ਉਹ ਬੋਲਦਾ ਹੀ ਉੱਨਾ ਕੁ ਫਿਰ ਜਿਹਦੇ ਨਾਲ ਕਿਸੇ ਦਾ ਕਲਿਆਣ ਹੋਵੇ, ਜਿਹਦੇ ਨਾਲ ਕਿਸੇ ਦਾ ਫਾਇਦਾ ਹੋ ਜੇ, ਕਿਸੇ ਨੂੰ ਲਾਭ ਹੋਵੇ, ਕਿਉਂਕਿ ਪਰਉਪਕਾਰ ਬਿਰਤੀ ਆ। ਪਰਉਪਕਾਰ ਬਿਰਤੀ ਕਿਸੇ ਨੂੰ ਕੁਛ ਦੇਣਾ ਚਾਹੁੰਦੀ ਆ। ਇਸ ਕਰਕੇ ਸਾਧੂ ਦਾ ਜਿਹੜਾ ਮੌਨ ਆ, ਉਹ ਅੰਦਰ ਤੋਂ ਬਾਹਰ ਪ੍ਰਗਟ ਹੁੰਦਾ ਹੈ। ਇੱਕ ਸੰਸਾਰੀ ਮਨੁੱਖ ਜਦ ਬਾਹਰੋਂ ਮੌਨ ਥੋਪਦਾ, ਬਾਹਰੋਂ ਥੋਪਿਆ ਗਿਆ ਮੌਨ ਬੜਾ ਘਾਤਕ ਸਿੱਧ ਵੀ ਹੁੰਦਾ। ਐਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਕਿਹਾ, ਪਾਤਸ਼ਾਹ ਕਹਿੰਦੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਵੀ ਜੇ ਬੰਦਾ ਚੁੱਪ ਧਾਰਨ ਕਰ ਲੇ ਵੀ ਪਰਮਾਤਮਾ ਪਾ ਲੂੰ। ਹੁਣ ਸਾਧੂ ਦੇ ਤਾਂ ਮੌਨ ਅੰਦਰ ਤੇ ਜਦ ਉਹਦੀ ਜਗਿਆਸਾ ਜਗੀ, ਉਹਨੂੰ ਪਤਾ ਲੱਗਿਆ ਵੀ ਮੈਂ ਹੁਣ ਜਿਹੜਾ ਫਜ਼ੂਲ ਆ ਉਹ ਬੋਲਣਾ ਨਹੀਂ। ਸਾਧੂ ਐਟੋਮੈਟਿਕਲੀ ਕੁਦਰਤ ਵੱਲੋਂ ਹੀ ਮੌਨ ਹੋ ਜਾਂਦੇ ਨੇ, ਕੁਦਰਤ ਵੱਲੋਂ ਉਹ ਮੌਨ ਧਾਰਨ ਕਰ ਜਾਂਦੇ ਵੀ ਬੋਲਦੇ ਤਾਂ ਹੈਗੇ ਪਰ ਬੜਾ ਘੱਟ, ਪਰ ਬੋਲਣਾ ਉਹ ਆ ਜਿਹਦੇ ਨਾਲ ਕਿਸੇ ਦਾ ਫਾਇਦਾ ਹੋ ਜੇ, ਫਾਇਦਾ। ਉਹਨਾਂ ਦੀ ਕੋਈ ਦੁਸ਼ਟ ਬਿਰਤੀ ਨਹੀਂ ਹੁੰਦੀ, ਪਰਉਪਕਾਰੀ ਬਿਰਤੀ ਹੁੰਦੀ ਆ। ਹੁਣ ਜਿਹੜਾ ਬਾਹਰੋਂ ਮਨੁੱਖ ਬੋਲ ਰਿਹਾ, ਹੁਣ ਬਾਹਰੋਂ ਇਹਨੇ ਮੌਨ ਧਾਰਨ ਕਰ ਲਿਆ। ਹੁਣ ਦੇਖੋ, ਆਮ ਸਮਾਜਿਕ ਲੋਕ ਵਿਚਾਰੇ ਭੋਲੇ ਭਾਲੇ, ਸਾਡੀ ਸੰਗਤ, ਇਹ ਸੰਗਤ ਨੂੰ ਇਹ ਗੱਲ ਦੀ ਪਛਾਣ ਨਹੀਂ ਹੁੰਦੀ। ਇਸ ਕਰਕੇ ਬੜਾ ਧਰਮ ਦੇ ਨਾਂ 'ਤੇ ਉਪੱਦਰ ਸੰਸਾਰ ਦੇ ਵਿੱਚ ਚੱਲ ਰਿਹਾ ਅਤੇ ਲੁੱਟ ਮਚਾਈ ਚੱਲ ਰਹੀ ਆ। ਇਹ ਲੋਕ ਲੁੱਟੇ ਜਾ ਰਹੇ ਨੇ ਇਹ ਗੱਲ ਦੇ ਕਾਰਨ, ਕਿਉਂਕਿ ਜਦ ਤੱਕ ਜ਼ਿੰਦਗੀ ਦੇ ਦੋ ਚਾਰ ਭਾਗ ਜਾਗਣ ਨਾ, ਇਹ ਬਾਬਾ ਸੰਤ ਸਿੰਘ ਮਸਕੀਨ ਜੀ ਦੇ ਬੋਲ ਨੇ, ਉਹ ਕਹਿੰਦੇ ਵੀ ਜਦ ਤੱਕ ਜ਼ਿੰਦਗੀ ਦੇ ਦੋ ਚਾਰ ਭਾਗ ਜਾਗਣ ਨਾ, ਸੱਚ ਤੇ ਪਖੰਡ ਦੀ ਸਮਝ ਨਹੀਂ ਆਉਂਦੀ। ਇਹ ਗੱਲ ਸੱਚਾਈ ਆ। ਮਹਾਂਪੁਰਸ਼ਾਂ ਦੇ ਬੋਲ ਸੱਚ ਹੁੰਦੇ ਨੇ, ਸੱਤ ਬਚਨ ਹੁੰਦੇ ਨੇ। ਹੁਣ ਜਿਹੜਾ ਸੰਸਾਰੀ ਮਨੁੱਖ, ਮੈਂ ਮੂਲ ਅਰਜ਼ ਕਰਾਂ ਵੀ ਸੰਸਾਰੀ ਮਨੁੱਖ ਜਦ ਮੌਨ ਧਾਰਨ ਕਰ ਲੇ, ਉਹ ਬਾਹਰੋਂ ਰੋਕ ਕੇ ਧਾਰਨ ਕਰਦਾ, ਜਿਸ ਨੂੰ ਮੈਂ ਹੁਣ ਪੰਕਤੀ ਅਰਜ਼ ਕਰੀ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਪਾਤਸ਼ਾਹ ਦੀ ਇਲਾਹੀ ਬਾਣੀ ਦੀ। ਉਹ ਕਹਿੰਦੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਵੀ ਜਿੰਨਾ ਮਰਜ਼ੀ ਤੂੰ ਚੁੱਪ ਹੋ ਜਾ, ਮਨ ਬੋਲੂਗਾ। ਹੁਣ ਉਹ ਜਿਹੜੀ ਚੁੱਪ ਆ, ਹੁਣ ਜਾਂ ਤਾਂ ਮਨੁੱਖ, ਦੇਖੋ, ਮਨੁੱਖ ਇੱਕ ਸੰਬੰਧਿਤ ਪ੍ਰਾਣੀ ਹੈ, ਇਹਨੂੰ ਦੂਜਾ, ਤੀਜਾ, ਚੌਥਾ ਕੋਈ ਮੈਗਜ਼ੀਨ, ਅਖਬਾਰ, ਰੇਡੀਓ, ਟੀਵੀ, ਮੋਬਾਇਲ, ਕੁਛ ਨਾ ਕੁਛ ਚਾਹੀਦਾ।
ਮਨੁੱਖ ਸੰਬੰਧਿਤ ਪ੍ਰਾਣੀ ਹੋਣ ਕਰਕੇ ਇਕੱਲਾਪਣ ਇਹਨੂੰ ਆਖਰਦਾ ਹੈ। ਹੁਣ ਇਕੱਲਾ ਜਦ ਇਹ ਬੈਠੂਗਾ, ਹੁਣ ਇਕੱਲਾ ਬੈਠ ਕੇ ਇਹਨੂੰ ਇੰਨਾ ਅਖਰੂਗਾ, ਫਿਰ ਇਹ ਆਪਣੇ ਆਪ ਨਾਲ ਗੱਲਾਂ ਕਰੂ। ਹੁਣ ਚੁੱਪ ਹੋ ਗਿਆ ਕਿਉਂਕਿ ਕਿਸੇ ਨਾਲ ਬੋਲ ਤਾਂ ਰਿਹਾ ਨਹੀਂ, ਕੋਈ ਹੈ ਨਹੀਂ ਦੂਜਾ। ਫਿਰ ਇਹ ਆਪਣੇ ਆਪ ਨਾਲ ਗੱਲਾਂ ਕਰੂ। ਜਦ ਆਪਣੇ ਆਪ ਨਾਲ ਗੱਲਾਂ ਕਰੂ, ਸੰਸਕਾਰ ਫੇਰ ਅੰਦਰ ਬਣਨਗੇ। ਇਹ ਜਦ ਹੁਣ ਜਿਵੇਂ ਹੁਣ ਤੁਸੀਂ ਲਾ ਲਓ, ਹੁਣ ਕੋਈ ਵੀ ਚੀਜ਼ ਅੰਦਰ, ਚਲੋ ਗੁਸਤਾਖੀ ਮਾਫ, ਹੁਣ ਬੰਦਾ ਮਲ ਮੂਤਰ ਨੂੰ ਅੰਦਰ ਰੋਕ ਲਵੇ, ਹੁਣ ਕਿਵੇਂ ਉਹ ਇੱਕ ਲਖਤ ਪ੍ਰੈਸ਼ਰ ਬਣ ਕੇ ਨਿਕਲੂ। ਹੁਣ ਕੁਛ ਵੀ ਬੰਦਾ ਅੰਦਰ ਕੋਈ ਵੀ ਇੰਦਰੀਆਂ ਦਾ ਰੁਕਾਓ, ਕੁਛ ਵੀ ਅੰਦਰ ਰੋਕ ਨਹੀਂ ਸਕਦਾ। ਹੁਣ ਕੁਛ ਵੀ ਨਹੀਂ ਅੰਦਰ ਰੋਕ ਸਕਦਾ। ਇਸ ਤਰ੍ਹਾਂ ਕਰਕੇ ਜਿਹੜੀ ਸਾਡੀ ਚਿਤਵਨੀ ਹੈ, ਇਹਨੂੰ ਵੀ ਰੋਕ ਨਹੀਂ ਸਕਦਾ, ਇਹਨੂੰ ਵੀ ਰੋਕ ਨਹੀਂ ਸਕਦਾ। ਇਹ ਅੰਦਰ ਤੇ ਰੁਕਦੀ ਬਾਹਰ ਆਊਗੀ, ਬਾਹਰੋਂ ਰੋਕੀ ਹੋਈ ਅੰਦਰ ਨਹੀਂ ਜਾਂਦੀ। ਹੁਣ ਜਿਵੇਂ ਪਰਮਾਤਮਾ ਨੂੰ ਪਾਉਣ ਦੇ ਦੋ ਮਾਰਗ ਨੇ, ਯੋਗ ਅਤੇ ਤਾਓ। ਯੋਗ ਸਰੀਰ ਨੂੰ ਸਾਧ ਕੇ ਅੰਦਰ ਆਉਣਾ, ਤਾਓ ਧਿਆਨ ਨਾਲ ਅੰਦਰ ਪ੍ਰਵੇਸ਼ ਹੋ ਕੇ ਅੰਦਰੋਂ ਸਭ ਕੁਛ ਬਾਹਰ ਨੂੰ ਪ੍ਰਗਟ ਹੁੰਦਾ ਆਉਂਦਾ ਹੈ। ਹੁਣ ਜਦ ਇਹ ਅਸੀਂ ਰੋਕ ਲਿਆ, ਹੁਣ ਵਿਚਾਰ ਰੋਕ ਲਏ, ਉਹ ਅੰਦਰ ਸਾਡੇ ਬਹੁਤ ਗਹਿਰੇ ਸੰਸਕਾਰ ਬਣਨਗੇ। ਜੇ ਹੁਣ ਜਦ ਉਹ ਬੋਲੂਗਾ, ਜਿਵੇਂ ਹੁਣ ਇੱਕ ਦਰਿਆ ਨੂੰ ਅਸੀਂ ਬੰਨ੍ਹ ਲਈਏ, ਦਰਿਆ ਨੂੰ ਬੰਨ੍ਹ ਲਾ ਦਈਏ, ਕੋਈ ਪਾਣੀ ਆਉਂਦਾ ਕਿਸੇ ਨਾਲੇ ਦੇ ਵਿੱਚ, ਕਿਸੇ ਖਾਲ ਦੇ ਵਿੱਚ ਰੋਕ ਦਈਏ। ਹੁਣ ਅਸੀਂ ਰੋਕਤਾ, ਪਿੱਛੋਂ ਆਈ ਜਾਂਦਾ, ਪਿੱਛੋਂ ਤਾਂ ਆਈ ਜਾਂਦਾ, ਕਿਉਂਕਿ ਸ਼ਕਤੀ ਦਾ ਵਹਿਣ, ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ, ਸਾਡੇ ਅੰਦਰ ਜਿਹੜੀ ਇਹ ਸ਼ਕਤੀ ਬਲਦੀ ਬਣ ਰਹੀ ਹੈ ਨਾ, ਇਹਦਾ ਵਹਿਣ ਸਭ ਚੱਲਦਾ ਰਹਿੰਦਾ, ਇਹ ਰੁਕਦਾ ਨਹੀਂ ਹੈ। ਜਿਵੇਂ ਸਮਾਜ ਸਾਰਾ ਪਰਮਾਤਮਾ ਨੇ ਚਲਾਇਮਾਨ ਬਣਾਇਆ, ਜਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦਿਨ ਰੱਬ ਚੱਲੇ ਨਿਤ ਸੱਸ ਚੱਲੇ, ਤਾਰਕਾ ਲੱਖ ਪਲੋਏ, ਮਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਇਸ ਤਰ੍ਹਾਂ ਜਿਵੇਂ ਸਮੂਹ ਬ੍ਰਹਿਮੰਡ ਚੱਲ ਰਿਹਾ, ਇਹਦੇ ਸਾਡੇ ਅੰਦਰ ਜਿਹੜੀ ਸ਼ਕਤੀ ਆ ਉਹ ਵੀ ਚੱਲਦੀ ਰਹਿੰਦੀ ਆ, ਉਹ ਵੀ ਰੁਕਦੀ ਨਹੀਂ। ਹੁਣ ਇਹ ਜਿਹੜਾ ਵਿਚਾਰ ਨੇ ਸਾਡੇ ਅੰਦਰ, ਇਹਨਾਂ ਨੂੰ ਜੇ ਅਸੀਂ ਚੁੱਪ ਰਹਿ ਕੇ ਰੋਕ ਲਈਏ, ਹੁਣ ਇਹ ਰੁਕੇ ਰਹਿਣਗੇ। ਰੁਕੇ ਜਦ ਬੋਲਣਗੇ, ਬੜੇ ਜਿਵੇਂ ਵਿਸਫੋਟ ਫਟਦਾ, ਇਸ ਤਰ੍ਹਾਂ ਇੱਕ ਲਖਤ ਨਿਕਲਣਗੇ ਸਾਡੇ ਅੰਦਰੋਂ। ਜਿਵੇਂ ਮੈਂ ਕਹਿੰਦਾ ਵੀ ਬੰਨ੍ਹ ਲਾ ਕੇ ਕੋਈ ਖਾਲ ਰੋਕ ਦਈਏ, ਪਿੱਛੋਂ ਪਾਣੀ ਆਈ ਜਾਵੇ, ਫਿਰ ਉਹ ਜੇ ਨਾ ਵੀ ਅਸੀਂ ਤੋੜਿਆ ਉਹਨੂੰ, ਆਪਣੇ ਆਪ ਉਹ ਆਪਣੇ ਆਪ ਟੁੱਟ ਕੇ ਇੱਕ ਲਖਤ, ਜਿਵੇਂ ਦਰਿਆ ਰੋਕਿਆ ਜਾਵੇ, ਆਪਣੇ ਆਪ ਟੁੱਟ ਕੇ ਪਿੰਡਾਂ ਦੇ ਪਿੰਡ ਹੜ੍ਹਾ ਸਕਦਾ। ਇਸ ਤਰ੍ਹਾਂ ਜੇ ਇਹਨੂੰ ਰੋਕਿਆ ਜਾਵੇ, ਉਹ ਬੜਾ ਨੁਕਸਾਨ ਕਰਿਆ ਜਾਂਦਾ। ਬਾਹਰੋਂ ਮੌਨ ਥੋਪਣਾ ਬੜਾ ਘਾਤਕ ਸਿੱਧ ਹੋਊਗਾ।